ਲਹਿਰਾ ਗਾਗਾ ਦੇ ਵਿੱਚ ਉਸ ਵੇਲੇ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਜਦੋਂ ਇੱਥੇ ਅੱਠ ਸਾਲਾਂ ਬੱਚੀ ਦੇ ਨਾਲ ਗਲਤ ਕੰਮ ਹੋਇਆ। ਜੀ ਹਾਂ, ਦੱਸ ਦਈਏ ਕਿ ਅੱਠ ਸਾਲਾਂ ਬੱਚੀ ਦੇ ਨਾਲ ਇੱਕ ਮੁੰਡੇ ਦੇ ਵੱਲੋਂ ਬਲਾਤਕਾਰ ਕੀਤਾ ਗਿਆ, ਜਿਸ ਤੋਂ ਬਾਅਦ ਇਸ ਦੀ ਸ਼ਿਕਾਇਤ ਪੀੜਤ ਪਰਿਵਾਰ ਨੇ ਜਦੋਂ ਪਿੰਡ ਦੇ ਸਰਪੰਚ ਨੂੰ ਦਿੱਤੀ ਤਾਂ ਮੌਕੇ ਦੇ ਉੱਤੇ ਜਾ ਕੇ ਦੇਖਿਆ ਤਾਂ ਉਹ ਵੀ ਹੈਰਾਨ ਹੋਏ, ਜਿਸ ਤੋਂ ਬਾਅਦ ਬੱਚੀ ਨੂੰ ਦਾਖਲ ਕਰਵਾਇਆ ਗਿਆ ਤੇ ਅਗਲੀ ਕਾਰਵਾਈ ਪੁਲਿਸ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਸਭ ਤੋਂ ਪਹਿਲਾਂ ਪਿੰਡ ਦੇ ਮੋਹਤਬਰ ਬੰਦਿਆਂ ਦਾ ਬਿਆਨ ਸੁਣਦੇ ਹਾਂ, ਜਿਨ੍ਹਾਂ ਨੇ ਇਸ ਪੂਰੀ ਘਟਨਾ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਹੈ।
ਮੇਰੇ ਪਿੰਡ ਦੇ ਵਿੱਚ ਇੱਕ ਘਟਨਾ ਵਾਪਰੀ ਹੈ ਜੀ। ਇੱਕ ਪਰਿਵਾਰ, ਉਹਨਾਂ ਦੀ ਲੜਕੀ ਦੀ ਉਮਰ ਅੱਠ ਕੁ ਸਾਲ ਦੇ ਕਰੀਬ ਆ ਗਈ। ਉਹ ਮੇਰੇ ਕੋਲੇ ਆਏ ਸੀਗੇ ਵੀ ਸਾਡੀ ਬੱਚੀ ਦੇ ਨਾਲ ਕੋਈ ਸ਼ੋਸ਼ਣ ਹੋਇਆਗਾ ਤੇ ਉਸ ਦੇ ਸੰਬੰਧ ਦੇ ਵਿੱਚ ਡ- ਸਰਪੰਚ ਸਾਹਿਬ ਕਾਰਵਾਈ ਕਰਵਾਓ। ਜਦੋਂ ਉਸ ਜਗ੍ਹਾ ਤੇ ਮੈਂ ਜਾ ਕੇ ਦੇਖਿਆ ਜੀ, ਜਿਹੜੇ ਕਮਰੇ ਦੇ ਵਿੱਚ ਇਹ ਕਰਮ ਹੋਇਆਗਾ, ਤੇ ਉੱਥੇ ਉਹ ਮੁੰਡੇ ਦੀ ਉਮਰ ਆ ਜਿਹੜੀ ਉਹ ਸੋਲਾਂ ਸਾਲ ਆ ਗਈ, ਲੜਕੀ ਦੀ ਉਮਰ ਕਰੀਬ ਅੱਠ ਕੁ ਸਾਲ ਦੇ ਕਰੀਬ ਆ ਗਈ। ਤੇ ਉਸ ਤੋਂ ਬਾਅਦ ਅਸੀਂ ਪੁਲਿਸ ਪਾਰਟੀ ਬੁਲਾਈ ਹੈ ਜੀ। ਐਸ ਐਚ ਓ ਸਾਹਿਬ ਆ ਕੇ ਉਸ ਮੁਲਜ਼ਮ ਨੂੰ ਲੈ ਕੇ ਗਏ ਨੇਗੇ। ਬੱਚੀ ਨੂੰ ਅਸੀਂ ਸਰਕਾਰੀ ਹਸਪੀਟਲ ਲੈ ਕੇ ਆਏ ਹਾਂ ਇਹਦਾ ਮੈਡੀਕਲ ਕਰਵਾਉਣ ਕਰਵਾਉਣ ਵਾਸਤੇ। ਮੈਡੀਕਲ ਦੀ ਰਿਪੋਰਟ ਅੱਗੇ ਜੋ ਡਾਕਟਰ ਸਾਹਿਬ ਸਾਨੂੰ ਦੇਣਗੇ, ਉਹ ਅੱਗੇ ਕਾਰਵਾਈ ਦਾ ਸਾਨੂੰ।
ਕਿਸ ਤਰ੍ਹਾਂ ਦੀ ਮੰਗ ਕਰਦੇ ਜਿਹੜੇ ਇਹੋ ਜਿਹੇ ਦੁਸ਼ਕਰਮ ਹੁੰਦੇ ਹੈਗੇ ਆ?
ਅਸੀਂ ਜੀ ਇਹਦੀ ਅ, ਸਰਕਾਰ ਵੱਲੋਂ, ਅ, ਪ੍ਰਸ਼ਾਸਨ ਵੱਲੋਂ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਮੰਗ ਕਰਦੇ ਹਾਂ। ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਹੈ ਇਹੋ ਜਿਹੇ ਦੋਸ਼ੀਆਂ ਨੂੰ, ਜਿਹੜੇ ਐਸੀ ਕੋਈ ਨਾਬਾਲਗ ਬੱਚੀ ਦੇ ਨਾਲ ਇਸ ਤਰ੍ਹਾਂ ਦੇ ਕੋਈ ਕਰਮ ਹੁੰਦੇ ਨੇ, ਤਾਂ ਕਿ ਹੋਰ ਵੀ ਕਿਸੇ ਨੂੰ ਸੇਧ ਮਿਲ ਸਕੇ, ਕੋਈ ਹੋਰ ਇਸ ਤਰ੍ਹਾਂ ਕਰਮ ਨਾ ਕਰੇ।
ਉੱਥੇ ਹੀ ਪੁਲਿਸ ਨੇ ਦੱਸਿਆ ਕਿ ਇਸ ਮਾਮਲੇ ਦੇ ਵਿੱਚ ਆਰੋਪੀ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਤੇ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇੱਕ ਬੜੀ ਮੰਦਭਾਗੀ ਘਟਨਾ ਵਾਪਰੀ ਹੈ ਜੀ। ਅਹ ਇੱਥੋਂ ਇੱਕ ਨੇੜਲੇ ਪਿੰਡ ਦੇ ਵਿੱਚ ਛੋਟੀ ਉਮਰ ਦੀ ਬੱਚੀ ਨਾਲ ਇੱਕ ਤਕਰੀਬਨ ਅਠਾਰਾਂ ਸਾਲ ਦੇ ਲੜਕੇ ਵੱਲੋਂ ਦੁਸ਼ਕਰਮ ਕੀਤਾ ਗਿਆ ਹੈ। ਇਹ ਪੁਲਿਸ ਵੱਲੋਂ ਤੁਰੰਤ ਕਾਰਵਾਈ ਕਰਦੇ ਹੋਏ ਬੱਚੀ ਦੀ ਮੈਡੀਕਲ ਸਹਾਇਤਾ ਕੀਤੀ ਗਈ ਔਰ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਉਹਦੇ ਖਿਲਾਫ ਪਰਚਾ ਦਰਜ ਕਰਕੇ ਉਹਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ।
ਖੈਰ, ਦੱਸ ਦਈਏ ਕਿ ਅਜਿਹੀਆਂ ਘਟਨਾਵਾਂ ਇੱਕ ਵਾਰ ਫਿਰ ਤੋਂ ਸੁਰੱਖਿਆ ਨੂੰ ਲੈ ਕੇ ਵੱਡੇ ਸਵਾਲ ਖੜੇ ਕਰ ਦਿੰਦੇ ਨੇ ਕਿ ਅੱਜ ਦੇ ਸਮੇਂ ਦੇ ਵਿੱਚ ਹਵਸ ਦੇ ਵਿੱਚ ਅੰਨੇ ਹੋਏ ਲੋਕਾਂ ਦੇ ਵੱਲੋਂ ਕਿਵੇਂ ਦੀਆਂ ਹਰਕਤਾਂ ਕੀਤੀਆਂ ਜਾਂਦੀਆਂ ਨੇ, ਤਾਂ ਇਹਨਾਂ ਦੇ ਖਿਲਾਫ ਕਿਵੇਂ ਦੀ ਕਾਰਵਾਈ ਹੋਣੀ ਚਾਹੀਦੀ ਹੈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।